ਪੰਜਾਬ ਵਾਚ ਕੋ ਜਿਹੜੀ ਆ ਬੜੀ ਪੁਰਾਣੀ ਦੁਕਾਨ ਆ ਤੇ ਬੜੇ ਵਧੀਆ ਪਰਿਵਾਰ ਆ ਜਿਹੜਾ ਇਹਨਾਂ ਦਾ ਬੜਾ ਕਾਰੋਬਾਰ ਆ ਸੋ ਅੱਜ ਡੇਲੀ ਰੁਟੀਨ ਦੀ ਤਰ੍ਹਾਂ ਜਿਹੜਾ ਇਹਨਾਂ ਨੇ ਅੱਜ 9 ਵਜੇ ਦੇ ਕਰੀਬ ਜਿਹੜਾ ਦੁਕਾਨ ਖੋਲੀ ਆ ਸੋ ਜਦੋਂ ਦੁਕਾਨ ਖੋਲ ਕੇ ਅੰਦਰ ਐਂਟਰ ਕੀਤੇ ਇਹਨਾਂ ਸ਼ੁਕਰ ਆ ਕਿ ਕੋਈ 5-7 ਮਿੰਟ ਦਾ ਜਿਹੜਾ ਵਾ ਉਹ ਗੈਪ ਹੋ ਗਿਆ ਤੇ ਇਹ ਅੰਦਰ ਸੀ ਤੇ ਕੁਝ ਦੋ ਨੌਜਵਾਨ ਮੋਟਰਸਾਈਕਲ ਤੇ ਆਏ ਨੇ ਪਰਨੇ ਬੰਨੇ ਆ ਉਹਨਾਂ ਨੇ ਤਾੜ-ਤਾੜ ਗੋਲੀਆਂ ਜਿਹੜੀਆਂ ਦੋ ਗੋਲੀਆਂ ਚਲਾਈਆਂ ਪਹਿਲਾਂ ਸ਼ੀਸ਼ੇ ਤੇ ਲੱਗੀ ਆ ਸੋ ਕਹਿਣ ਦੀ ਗੱਲ ਇਹ ਆ ਵੀ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇੰਨੀ ਬਦਤਰ ਹੋ ਗਈ ਆ ਕਿ ਤੁਸੀਂ ਦੇਖ ਸਕਦੇ ਹੋ ਵੀ ਰੋਜ਼ ਨਿਊਜ਼ ਚੈਨਲਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਆ ਕੁਝ ਦਿਨ ਪਹਿਲਾਂ ਵਪਾਰੀ ਜਿਹੜਾ ਜਿੱਥੇ 60 ਦੇ ਕਰੀਬ ਜਿਹੜੇ EMPLOYE ਕੰਮ ਕਰਦੇ 60 ਘਰਾਂ ਨੂੰ ਰੋਜ਼ਗਾਰ ਦੱਲ ਜੇ ਦਿਨਬਰਦਨ ਜਿਹੜਾ ਵਾ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਮਾੜੀ ਹੋ ਜਾ ਰਹੀ ਆ ਕਿ ਲੋਕ ਜਿੱਥੇ ਅੱਜ ਪਰਿਵਾਰ ਸਹਿਮ ਦੇ ਮੌਲਚਾ ਪੂਰਾ ਬਾਜ਼ਾਰ ਸਹਿਮ ਦੇ ਮੌਲਚਾ ਕੱਲੇ ਇਹ ਨਹੀਂ ਕਿ ਅੱਜ ਲੋਕ ਜਿਹੜੇ ਸਵੇਰੇ ਕੱਲ ਤੋਂ ਦੁਕਾਨਾਂ ਖੋਲਣਗੇ ਉਹ ਡਰ ਦੇ ਮਾਹੌਲ 'ਚ ਖੋਲਣਗੇ ਕਿ ਪਤਾ ਨਹੀਂ ਕਿਹਦੇ ਦੁਕਾਨਦਾਰ ਤੇ ਅੱਗੇ ਗੋਲੀ ਚੱਲਣੀ ਆ ਸੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤੁਸੀਂ ਦੇਖ ਸਕਦੇ ਹੋ ਪਿੱਛੇ ਅੱਜ ਤੱਕ ਗੁਰਦਾਸਪੁਰ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਨਹੀਂ ਸੀ ਦੇਖੇ ਕਿ ਵੀ ਸ਼ਰੇਆਮ ਬਜ਼ਾਰਾਂ ਦੇ ਵਿੱਚ ਗੋਲੀਆਂ ਚੱਲਣਾਂ ਸੋ ਸਰਕਾਰ ਕੋ ਵੀ ਮੰਗ ਕਰਦੇ ਆ ਕਿ ਜਿਹੜੇ ਲਾਅ ਐਂਡ ਆਰ ਦੀ ਸਥਿਤੀ ਆ ਉਹਨੂੰ ਜਿਹੜਾ ਮੇਨਟੇਨ ਕੀਤਾ ਜਾਏ ਕੋਈ ਸਖਤ ਤੋਂ ਸਖਤ ਫੈਸਲੇ ਲਏ ਜਾਣ ਨਹੀਂ ਤੇ ਵਪਾਰ ਤੇ ਅੱਗੇ ਪੰਜਾਬ ਦਾ ਜਿਹੜਾ ਵਾ ਉਹ ਲੋਕ ਜਿਹੜੇ ਆ ਬਾਹਰੋਂ ਪੈਸੇ ਇਨਵੈਸਟ ਕਰ ਰਹੇ ਆ ਦੂਜੀਆਂ ਸਟੇਟਾਂ ਚ ਆ ਰਹੇ ਨੇ ਸੋ ਜੇ ਇਸ ਤਰ੍ਹਾਂ ਸਰਕਾਰ ਨੇ ਕੋਈ ਸਖਤ ਫੈਸਲੇ ਨਾਲੇ ਤੇ ਸਾਡਾ ਤੇ ਪੰਜਾਬ ਦਾ ਕਾਰੋਬਾਰ ਜਿਹੜਾ ਉਹ ਠੱਪ ਹੋ ਜਾਏਗਾ ਸੋ ਪੁਲਿਸ ਪ੍ਰਸ਼ਾਸਨ ਆਇਆ ਵਾ ਆ ਕੇ ਕੈਮਰੇ ਵੀਡੀਓ ਕਿਉਂਕਿ ਬਾਜ਼ਾਰ ਦਾ ਏਰੀਆ ਵਾ ਕੈਮਰੇ ਲੱਗੇ ਹੋਏ ਨੇ ਸੋ ਕੈਮਰੇ ਦੇ ਵਿੱਚ ਹੁਣ ਟਰੇਸ ਕਰਨਗੇ ਵੀ ਕੌਣ ਵਿਅਕਤੀ ਨੇ ਮੇਰੇ ਕਿਤੇ ਖਬਰਾਂ ਸੁਣਨ ਲੱਗੀਆਂ ਨੇ ਸਵੇਰੇ ਸੁਪਾਰੀਆਂ ਤਾਂ ਵੀ ਗੋਲੀ ਅਬੌਰ ਦੇ ਵਿੱਚ ਜਿਹੜਾ ਇੱਕ ਥਰੀਆ ਥੋੜੀ ਗੱਲ ਹੈ ਕੱਲਾ ਇੱਕ ਦੀ ਗੱਲ ਨਹੀਂ ਪੰਜਾਬ ਦੇ ਵਿੱਚ ਅੱਗੇ ਤੇ ਕਦੀ ਸਾਲਾਂ ਦੇ ਵਿੱਚ ਇੱਕ ਖਬਰ ਸੁਣੀ ਦੀ ਸੀ ਫਲਾਣੇ ਥਾਂ ਆ ਕੰਮ ਹੁਣ ਤੇ ਨਿਤਨੇ ਅਖਬਾਰਾਂ ਚ ਖਬਰਾਂ ਹੀ ਇਹ ਹੋ ਰਹਿ ਗਿਆ ਅੱਜ ਫਲਾਣੇ ਦੁਕਾਨਦਾਰ ਨੂੰ ਅੱਜ ਫਲਾਣੇ ਕੁਝ ਦਿਨ ਪਹਿਲਾਂ ਦੋ ਦਿਨ ਪਹਿਲਾਂ ਮੇਰਾ ਦੋਸਤ ਹੈ ਇੱਥੇ ਸ਼ਵਾਰਾ ਗਾਰਮੈਂਟ ਉਹਨੂੰ ਥ੍ਰੈਟ ਕਾਲ ਆਈ ਹੈ ਉਹਨੇ ਐਫ ਆਈ ਆਰ ਕੰਪਲੀਟ ਕੀਤੀ ਹੈ ਪਰ ਉਹ ਦੱਸਣ ਤੋਂ ਕਾਰੋਬਾਰੀ ਜਿਹੜੇ ਲੋਕ ਨੇ ਉਹ ਦੱਸਣ ਤੋਂ ਵੀ ਡਰਦੇ ਨੇ ਵੀ ਆਪਾਂ ਕਿਉਂ ਰੌਲਾ ਪਾਉਣਾ ਕੱਲ ਨੂੰ ਜੇ ਪਤਾ ਲੱਗ ਗਿਆ ਵੀ ਇਹ ਪੁਲਿਸ ਚ ਕੰਪਲੀਟ ਕਰਨਗੇ ਨੇ ਉਹ ਹੋਰ ਉਹਨਾਂ ਨੂੰ ਤੰਗ ਕਰਨਗੇ ਪਰ ਕਾਰੋਬਾਰ ਬੰਦਾ ਕਰੇ ਕੀ ਉਹਦੇ ਬੱਚਿਆਂ ਦੀਆਂ ਫੋਟੋਆਂ ਉਹਦੇ ਭਰਾਵਾਂ ਦੀਆਂ ਫੋਟੋਆਂ ਉਹਨਾਂ ਦਾ ਕੱਲਾ ਕੱਲਾ ਡਾਟਾ ਰੱਖ ਕੇ ਬੈਠੇ ਨੇ ਵੀ ਤੇਰਾ ਭਰਾ ਕਿੱਥੇ ਜਾਂਦਾ ਕਿਹੜਾ ਬੱਚੇ ਕਿੱਥੇ ਪੜ੍ਹਦੇ ਕੀ ਕਰਨਗੇ ਕਾਰੋਬਾਰ ਨੂੰ ਇੱਥੇ ਦੁਕਾਨਾਂ ਬੰਦੀ ਕਰਨਗੇ ਜਾਂ ਤੇ ਉਹ ਬੱਚੇ ਪਾਲਣ ਜਿੱਥੇ ਜਾਂ ਫਿਰ ਉਹ ਕਾਰੋਬਾਰ ਕਰਨ ਸੋ ਪੁਲਿਸ ਪ੍ਰਸ਼ਾਸਨ ਤੋਂ ਇਹੋ ਮੰਗ ਹੈ ਕਿ ਕੋਈ ਜਿਹੜਾ ਇੱਥੇ ਸ਼ੌਕਸੀ ਵੀ ਵਧਾਈ ਜਾਏ ਬਾਜ਼ਾਰ ਦੀ ਤੇ ਜਿਹੜਾ ਪੰਜਾਬ ਸਰਕਾਰ ਕੋ ਮੰਗ ਕਰਦੇ ਕਿ ਠੋਸ ਫੈਸਲੇ ਲਏ ਜਾਣ ਨਹੀਂ ਤਾਂ ਪੰਜਾਬ ਦਾ ਅੱਗੇ ਜਿਹੜਾ ਵਾ ਦਿਨਬਰਦਨ ਜਿਹੜਾ ਸਥਿਤੀ ਜਿਹੜੀ ਆ ਉਹ ਗੰਭੀਰ ਹੋਈ ਜਾ ਰਹੀ ਆ ਤਾਂ ਜੋ ਜਿਹੜੇ ਲੋਕ ਜਿਹੜੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ ਤੇ ਕਾਰੋਬਾਰ ਜਿਹੜਾ ਉਹਨੂੰ ਆਪਣੇ ਕਰ ਸਕਣ ਧੰਨਵਾਦ